ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ ਚੈਨਲ sat kartar ਤੇ। ਅੱਜ ਦੀ ਕਹਾਣੀ ਪੇਸ਼ ਹੈ ਜੀ। ਕਹਾਣੀ ਰੂਹ ਅੰਬਰਾਂ ਤੱਕ ਰੋਈ, ਲੇਖਿਕਾ ਡਾਕਟਰ ਬਲਵਿੰਦਰ ਕੌਰ ਬਰਾੜ। ਜਮਾਤਾਂ ਵਿੱਚ ਦਾਖਲਾ ਲੈਣ ਸਮੇਂ ਯੂਨੀਵਰਸਿਟੀ ਵਿੱਚ ਜੋ ਸਿਰਾਂ ਦੀ ਭੀੜ ਜਿਹੀ ਇਕੱਠੀ ਹੁੰਦੀ ਹੈ, ਉਹ ਦੂਰ ਖੜ੍ਹ ਕੇ ਦੇਖਣ ਤੋਂ ਇੱਕ ਮੇਲਾ ਜਿਹਾ ਲੱਗਦੀ ਹੈ। ਸਾਰੇ ਪਾਸੇ ਬੇਗਾਨੇ ਜਿਹੇ ਚਿਹਰੇ ਆਪਣਿਆਂ ਦੀ ਤਲਾਸ਼ ਵਿੱਚ ਇੱਧਰ-ਉੱਧਰ ਫਿਰਦੇ ਦਿਸਦੇ ਹਨ। ਪੂਰਾ ਸਾਲ ਜਿਉਂ-ਜਿਉਂ ਕੰਧ ਤੇ ਲੱਗੇ ਕੈਲੰਡਰ ਤੋਂ ਮਹੀਨੇ ਉਤਰਦੇ ਹਨ, ਅਸੀਂ ਇਹਨਾਂ ਦੀ ਬੇਗਾਨਗੀ ਨੂੰ ਅਪਣੱਤ ਵਿੱਚ ਤਬਦੀਲ ਕਰਨ ਤੇ ਲੱਗੇ ਰਹਿੰਦੇ ਹਾਂ। ਡਿਗਰੀ ਦਾ ਪੂਰਾ ਸਮਾਂ ਖਤਮ ਹੋਣ ਤੱਕ ਜਦੋਂ ਇਹ ਸਾਨੂੰ ਪੂਰੇ ਆਪਣੇ ਲੱਗਦੇ ਹਨ, ਤਾਂ ਇਹਨਾਂ ਤੇ ਸਾਡੇ ਵਿਚਕਾਰ ਕੋਹਾਂ ਦੇ ਫਾਸਲੇ ਵਿਸ ਜਾਂਦੇ ਹਨ। ਮੈਨੂੰ ਲੱਗਦਾ ਹੈ ਅਸੀਂ ਤਾਂ ਵਿੱਦਿਆ ਦੇ ਸਾਗਰ ਵਿੱਚ ਸੁੱਟੇ ਹੋਏ ਖੁੰਡ ਹਾਂ, ਜਿਨ੍ਹਾਂ ਤੇ ਹਰ ਸਾਲ ਨਵੀਆਂ ਕਰੂੰਬਲਾਂ ਫੁੱਟਦੀਆਂ ਹਨ ਤੇ ਹਰ ਸਾਲ ਹੀ ਵੱਢੀਆਂ ਵੀ ਜਾਂਦੀਆਂ ਹਨ। ਇਸ ਸਾਲ ਵੀ ਸਾਡੇ ਵਿਭਾਗ ਵਿੱਚ ਹਰ ਕੋਈ ਦਾਖਲੇ ਦੀ ਉਮੀਦ ਲੈ ਕੇ ਖੜ੍ਹਾ ਸੀ। ਹਰ ਵਿਦਿਆਰਥੀ ਦੇ ਮੂੰਹ ਤੇ ਖਿੜੀ ਧੁੱਪ ਵਰਗੀ ਸ਼ੋਖੀ ਸੀ। ਕੁੜੀਆਂ ਥੰਮਲਿਆਂ ਤੇ ਕੰਧਾਂ ਨਾਲ ਲੱਗੀਆਂ ਸ਼ਰਮ ਨਾਲ ਨੀਵੀਂ ਪਾਈ ਇਉਂ ਡਰੀਆਂ ਜਿਹੀਆਂ ਖੜ੍ਹੀਆਂ ਸਨ, ਜਿਵੇਂ ਪੇਕੇ ਗਈ ਕੁੜੀ ਮਾਪਿਆਂ ਦੀ ਲਾਜ ਨਾਲ ਝੁਕਦੀ ਹੈ। ਉਹਨਾਂ ਨੂੰ ਕੋਈ ਪਤਾ ਨਹੀਂ ਹੁੰਦਾ ਕਿ ਸਮੇਂ ਦੀ ਪਰਤ ਹੇਠੋਂ ਉਹ ਕਿਹੜੀ ਤਹਿ ਉਘਾੜ ਕੇ ਅੱਗੇ ਲਿਆ ਦੇਣਗੀਆਂ। ਪਿਛਲੇ ਕੁਝ ਸਾਲਾਂ ਤੋਂ ਜਦੋਂ ਤੋਂ ਨੌਕਰੀ ਦੀ ਮੰਡੀ ਵਿੱਚ ਡਿਗਰੀਆਂ ਦਾ ਮੁੱਲ ਘਟਿਆ ਹੈ, ਪਿੰਡਾਂ ਦੇ ਮੁੰਡੇ ਵੀ ਪੜ੍ਹਾਈ ਦੇ ਮੈਦਾਨ ਵਿੱਚ ਨਿੱਤਰਨ ਲੱਗੇ ਹਨ। ਫੇਰ ਵੀ ਮਨ ਨੂੰ ਤਸੱਲੀ ਹੁੰਦੀ ਹੈ ਕਿ ਕੁਝ ਤਾਂ ਬਦਲ ਹੀ ਰਿਹਾ ਹੈ। ਚੱਲ ਅੱਖਰਾਂ ਨਾਲ ਜਾਣ ਪਛਾਣ ਹੀ ਸਹੀ। ਇਸ ਸਾਲ ਮੇਰੀ ਜਮਾਤ ਵਿੱਚ ਇੱਕ ਬਹੁਤ ਹੀ ਸਾਊ ਮੁੰਡਾ ਗੁਰਭੇਜ ਸਿੰਘ ਦਾਖਲ ਹੋਇਆ। ਉਹ ਪਹਿਲੇ ਦਿਨ ਜਦੋਂ ਜਮਾਤ ਵਿੱਚ ਆਇਆ ਤਾਂ ਮੂਹਰਲੇ ਬੈਂਚ ਤੇ ਬੈਠੀਆਂ ਕੁਝ ਕੁੜੀਆਂ ਨੇ ਇੱਕ ਦੂਜੇ ਵੱਲ ਅੱਖਾਂ-ਅੱਖਾਂ ਵਿੱਚ ਹੀ ਕੋਈ ਇਸ਼ਾਰਾ ਕੀਤਾ। ਗੁਰਭੇਜ ਸਿੰਘ ਚੂੰ-ਚੂੰ ਕਰਦੀ ਨਵੀਂ ਜੁੱਤੀ ਨਾਲ ਚੁੱਪ ਕਲਾਸ ਵਿੱਚ ਇੱਕ ਖਾਸ ਸੰਗੀਤ ਪੈਦਾ ਕਰਦਾ ਅਖੀਰਲੇ ਬੈਂਚ ਤੇ ਜਾ ਬੈਠਾ। ਆਪਣੀ ਨੋਕ ਵਾਲੀ ਜੁੱਤੀ ਦੀ ਚੂੰ-ਚੂੰ ਨਾਲ ਜਿਵੇਂ ਉਹ ਸਾਰੇ ਪਿੰਡ ਦੀ ਹੋਂਦ ਨੂੰ ਸਮੇਟ ਕੇ ਯੂਨੀਵਰਸਿਟੀ ਦੇ ਪੜ੍ਹੇ-ਲਿਖੇ ਕਮਰੇ ਵਿੱਚ ਚੁੱਕ ਲਿਆਇਆ ਹੋਵੇ। ਉਸ ਦੇ ਬੈਠਣ ਦਾ ਤਰੀਕਾ ਇਹੋ ਜਿਹਾ ਸੀ ਜਿਵੇਂ ਉਹ ਪੁਲਿਸ ਨੇ ਕੁੱਟ ਕੇ ਬਿਠਾਇਆ ਹੋਵੇ। ਉਹ ਆਪਣੇ ਬਾਰੇ ਪੂਰਾ ਚੇਤਨ ਸੀ ਕਿ ਕਿਤੇ ਲੱਤ ਬਾਂਹ ਗਲਤ ਨਾ ਹਿੱਲ ਜਾਵੇ। ਪਹਿਲਾ ਦਿਨ ਹੋਣ ਕਰਕੇ ਮੈਂ ਸਾਰੇ ਵਿਦਿਆਰਥੀਆਂ ਦੇ ਨਾਵਾਂ ਥਾਵਾਂ ਬਾਰੇ ਪੁੱਛ ਕੇ ਜਾਣ ਪਛਾਣ ਕਰਨੀ ਚਾਹੀ। ਕੁਝ ਆਪਣੇ ਬਾਰੇ ਦੱਸਿਆ, ਕੁਝ ਉਹਨਾਂ ਬਾਰੇ ਪੁੱਛਿਆ। ਅਖੀਰ ਵਿੱਚ ਮੈਂ ਇਹ ਵੀ ਕਿਹਾ ਕਿ ਜੋ ਕਿਸੇ ਗਰੀਬ ਵਿਦਿਆਰਥੀ ਨੂੰ ਕੋਈ ਸਮੱਸਿਆ ਪੇਸ਼ ਆਵੇ ਤਾਂ ਮੇਰੇ ਨਾਲ ਸਾਂਝੀ ਕਰ ਸਕਦਾ ਹੈ। ਇਹ ਸਭ ਕਹਿ ਕੇ ਮੈਂ ਆਪਣੇ ਕਮਰੇ ਵਿੱਚ ਆ ਬੈਠੀ। ਕੁਝ ਚਿਰ ਪਿੱਛੋਂ ਗੁਰਭੇਜ ਦੀ ਜੁੱਤੀ ਦੀ ਚੂੰ-ਚੂੰ ਮੇਰੇ ਦਰ ਤੇ ਆ ਰੁਕੀ। ਉਹ ਮੈਨੂੰ ਬੜੇ ਅਦਬ ਨਾਲ ਪੁੱਛ ਰਿਹਾ ਸੀ, ਮੈਡਮ, ਮੈਂ ਜੀ ਇੱਕ ਗੱਲ ਕਰਨੀ ਸੀ ਜੀ। ਮੈਨੂੰ ਉਸਦੇ ਇੱਕ-ਇੱਕ ਬੋਲ ਵਿੱਚੋਂ ਲਾਚਾਰੀ ਡੁੱਲਦੀ ਪ੍ਰਤੀਤ ਹੋਈ। ਉਸ ਦੀ ਹਰ ਹਰਕਤ ਤੋਂ ਪਤਾ ਲੱਗਦਾ ਸੀ ਕਿ ਪੈਸੇ ਦੀ ਥੁੜ ਨੇ ਇਸ ਅੰਦਰ ਇੱਕ ਅਜੀਬ ਝਾਕਾ ਜਿਹਾ ਪੈਦਾ ਕਰ ਰੱਖਿਆ ਸੀ। ਮੈਂ ਉਸ ਨੂੰ ਮਾਹੌਲ ਅਨੁਸਾਰ ਇਕਸੁਰ ਕਰਨ ਲਈ ਬੜੇ ਮੋਹ ਨਾਲ ਕਿਹਾ, ਆਓ ਬਈ ਗੁਰਭੇਜ ਸਿੰਘ, ਦੱਸੋ ਕੀ ਗੱਲ ਹੈ? ਉਸ ਨੇ ਡਰਦੇ ਡਰਦੇ ਗੱਲ ਸ਼ੁਰੂ ਕੀਤੀ, ਮੈਂ ਜੀ ਦਾਖਲੇ ਵਾਸਤੇ ਥਾਂਦੇ ਵਾਲੇ ਤੋਂ ਸਰਪੰਚ ਸਾਹਿਬ ਦੀ ਚਿੱਠੀ ਲਿਆਇਆ ਸੀ। ਉਸ ਦੇ ਬੋਲਾਂ ਦੀ ਬੇਤਰਤੀਬੀ ਤੋਂ ਲੱਗਦਾ ਸੀ ਕਿ ਉਸ ਅੰਦਰ ਸ਼ਬਦਾਂ ਦੀ ਜੰਗ ਜਿਹੀ ਉਲਝ ਗਈ ਹੈ ਤੇ ਉਹ ਸਿਰਾ ਨਹੀਂ ਫੜ ਰਿਹਾ ਕਿ ਗੱਲ ਕਿੱਥੋਂ ਸ਼ੁਰੂ ਕਰਾਂ। ਮੈਂ ਹੈਰਾਨ ਹੋ ਕੇ ਕਿਹਾ, ਪਰ ਤੇਰਾ ਰੋਲ ਨੰਬਰ ਤਾਂ ਮੇਰੇ ਰਜਿਸਟਰ ਤੇ ਹੈ। ਉਹ ਬੜੀ ਅਧੀਨਗੀ ਨਾਲ ਮੇਰੇ ਵੱਲ ਵੇਖਣ ਲੱਗਿਆ, ਜਿਵੇਂ ਕੁਝ ਗਲਤ ਆਖ ਬੈਠਾ ਹੋਏ। ਫੇਰ ਆਖਣ ਲੱਗਿਆ, ਨਹੀਂ ਜੀ, ਮੈਂ ਤਾਂ ਦਾਖਲ ਹੋ ਗਿਆ, ਪਰ ਮੇਰਾ ਇੱਕ ਬੇਲੀ ਹੈ ਜੀ, ਉਸ ਦੇ ਨੰਬਰ ਮੇਰੇ ਤੋਂ ਵੀ ਬਾਹਲੇ ਨੇ, ਪਰ ਪੈਸਿਆਂ ਕੰਨੀਓਂ ਘਰ ਦੇ ਲਿਚਗੜਿਚੀਆਂ ਜਿਹੀਆਂ ਕਰਦੇ ਨੇ। ਮੈਂ ਉਸ ਨੂੰ ਆਸ ਬਣਾਈ ਕਿ ਜੇ ਸਿਰਫ ਪੈਸੇ ਪਿੱਛੇ ਹੀ ਤੇਰਾ ਬੇਲੀ ਪੜ੍ਹਾਈ ਛੱਡ ਰਿਹਾ ਹੈ ਤਾਂ ਜਾ, ਜਾ ਕੇ ਲੈ ਆ, ਆਪਾਂ ਫੀਸ ਫੂਸ ਮਾਫ਼ ਕਰਵਾ ਲਾਂਗੇ। ਮੇਰੀ ਇੰਨਾ ਕਹਿਣ ਦੀ ਦੇਰ ਸੀ, ਗੁਰਭੇਜ ਸਿੰਘ ਦੇ ਮੂੰਹ ਦਾ ਰੰਗ ਹੀ ਬਦਲ ਗਿਆ। ਉਹ ਇੱਕਦਮ ਕੁਰਸੀ ਤੋਂ ਉੱਠ ਖੜ੍ਹਾ, ਜਾਣ ਲੱਗਿਆ ਸੁਪਨੇ ਦੇ ਸਾਕਾਰ ਹੋਣ ਵਾਂਗ ਫੇਰ ਪੁੱਛਣ ਲੱਗਿਆ, ਸੱਚੀਂ ਲੈ ਆਵਾਂ ਜੀ? ਮੇਰੇ ਹਾਂ ਕਰਨ ਤੇ ਉਹ ਉਛਾਲੀ ਹੋ ਗਿਆ। ਇਸ ਤੋਂ ਕੁਝ ਦਿਨਾਂ ਪਿੱਛੋਂ ਥੋੜ੍ਹੀ ਜਿਹੀ ਮਿਹਨਤ ਕਰਨ ਨਾਲ ਹੀ ਉਸ ਦਾ ਬੇਲੀ ਬਲਜੀਤ ਸਾਡੇ ਵਿਭਾਗ ਵਿੱਚ ਦਾਖਲ ਹੋ ਗਿਆ। ਉਹ ਦੋਵੇਂ ਜਦੋਂ ਇਕੱਠੇ ਤੁਰਦੇ ਤਾਂ ਮਨ ਦੀ ਪਤਾ ਨਹੀਂ ਕਿਹੜੀ ਨੁੱਕਰੇ ਠੰਡੀ ਹਵਾ ਦੇ ਚੱਲਣ ਵਰਗਾ ਅਹਿਸਾਸ ਹੁੰਦਾ। ਉਹਨਾਂ ਦੋਹਾਂ ਦੀਆਂ ਸਭ ਹਰਕਤਾਂ ਉਹਨਾਂ ਵਿਚਲੀ ਡੂੰਘੀ ਦੋਸਤੀ ਦੀ ਹਾਮੀ ਭਰਦੀਆਂ ਲੱਗਦੀਆਂ ਸਨ। ਮੈਂ ਸੋਚਦੀ, ਪਤਾ ਨਹੀਂ ਕਿਵੇਂ ਕੱਚੀਆਂ ਪਗਡੰਡੀਆਂ ਤੋਂ ਲਿਬੜੇ ਤਿਬੜੇ ਪੈਰਾਂ ਦੀਆਂ ਪੈੜਾਂ ਰੇਤ ਦੀ ਹਿੱਕ ਤੇ ਕਰਦੇ ਪੱਕੀਆਂ ਸੜਕਾਂ ਤੇ ਆ ਚੜ੍ਹੇ ਹਨ ਤੇ ਹੁਣ ਇਹਨਾਂ ਪੈਰਾਂ ਹੇਠਲੀਆਂ ਸੜਕਾਂ ਉੱਚੀਆਂ ਇਮਾਰਤਾਂ ਤੱਕ ਵੀ ਪੁੱਜਣੀਆਂ ਚਾਹੀਦੀਆਂ ਹਨ।
ਕਈ ਕੁੜੀਆਂ ਉਹਨਾਂ ਬਾਰੇ ਗੱਲਾਂ ਕਰਦੀਆਂ, ਉਹਨਾਂ ਨੂੰ ਸਹੇਲੀਆਂ ਆਖਦੀਆਂ। ਜੇ ਕਦੇ ਉਹਨਾਂ ਵਿੱਚੋਂ ਕੋਈ ਲੇਟ ਜਮਾਤ ਵਿੱਚ ਆਉਂਦਾ ਤਾਂ ਕੁੜੀਆਂ ਇੱਕ ਦੂਜੀ ਵੱਲ ਵੇਖ ਕੇ ਹੱਸ ਪੈਂਦੀਆਂ। ਕੁੜੀਆਂ ਨੂੰ ਆਪਣੇ ਵੱਲ ਹੱਸਦਾ ਵੇਖ ਕੇ ਦੋਵੇਂ ਘੂਰ-ਘੂਰ ਝਾਕਦੇ। ਜਮਾਤ ਵਿੱਚ ਪੜ੍ਹਦੇ ਸਮੇਂ ਦੋਵੇਂ ਸਭ ਤੋਂ ਵੱਧ ਗੰਭੀਰ ਹੋ ਕੇ ਕਹੇ ਜਾ ਰਹੇ ਸ਼ਬਦਾਂ ਨੂੰ ਪਰੀ ਕਹਾਣੀਆਂ ਦੇ ਸੁਣਨ ਵਾਂਗ ਸੁਣਦੇ। ਮੈਨੂੰ ਲੱਗਦਾ ਇਹ ਦੋਵੇਂ ਹੀ ਮੇਰਾ ਕੋਈ ਵੀ ਬੋਲ ਭੁੰਜੇ ਨਹੀਂ ਡਿੱਗਣ ਦਿੰਦੇ। ਉਹਨਾਂ ਨੂੰ ਇਸ ਤਰ੍ਹਾਂ ਸੁਣਦਿਆਂ ਵੇਖ ਮੇਰਾ ਵੀ ਜੀਅ ਕਰਦਾ ਕਿ ਕੋਈ ਇਹੋ ਜਿਹਾ ਬੋਲ ਬੋਲਾਂ ਜੋ ਸਦਾ ਲਈ ਇਹਨਾਂ ਦੇ ਅੰਦਰ ਉੱਕਰੇ ਜਾਣ। ਕਲਾਸ ਤੋਂ ਬਾਹਰ ਮਿਲਦੇ ਤਾਂ ਦੋਵੇਂ ਹੱਥ ਜੋੜ ਕੇ ਬੜੇ ਅਦਬ ਨਾਲ ਝੁੱਕ ਕੇ ਮਿਲਦੇ, ਜਿਵੇਂ ਮੈਂ ਉਹਨਾਂ ਤੇ ਕੋਈ ਵੱਡਾ ਅਹਿਸਾਨ ਕੀਤਾ ਹੋਵੇ। ਮੈਂ ਆਪਣੇ ਆਪ ਨਾਲ ਜਵਾਲ ਸਵਾਬ ਕਰਦੀ ਕਿ ਅੱਜ ਤੱਕ ਵੀ ਇਹੋ ਜਿਹੇ ਸ਼ਰਧਾਲੂ ਵਿਦਿਆਰਥੀ ਜਿਉਂਦੇ ਨੇ। ਬਸ ਇਸੇ ਤਰ੍ਹਾਂ ਜਿਉਂ-ਜਿਉਂ ਦਿਨ ਕਿਰਦੇ ਗਏ, ਸਾਡੀ ਬੇਗਾਨਗੀ ਅਪਣੱਤ ਵਿੱਚ ਰੰਗ ਬਦਲਦੀ ਰਹੀ। ਕਈ ਵਾਰ ਉਹ ਦੋਵੇਂ ਗੈਰ ਹਾਜ਼ਰ ਹੁੰਦੇ ਤਾਂ ਪੁੱਛਣ ਤੋਂ ਪਤਾ ਲੱਗਦਾ ਦੋਵਾਂ ਵਿੱਚੋਂ ਇੱਕ ਬਿਮਾਰ ਹੈ, ਦੂਜਾ ਸੇਵਾ ਭਾਵਨਾ ਦਿਖਾ ਰਿਹਾ ਹੈ, ਜਾਂ ਇੱਕ ਦੇ ਰਿਸ਼ਤੇਦਾਰ ਆਏ ਹੋਏ ਹਨ ਤਾਂ ਦੂਜਾ ਆਓ ਭਗਤ ਵਿੱਚ ਲੱਗਿਆ ਹੈ। ਸਾਰੀ ਜਮਾਤ ਇਕੱਠੀ ਹੋ ਕੇ ਬੈਠਦੀ, ਮੁੰਡੇ ਕੁੜੀਆਂ ਆਪਸ ਵਿੱਚ ਟਿੱਚਰਾਂ ਕਰਦੇ, ਨਕਲਾਂ ਉਤਾਰਦੇ, ਪਾਏ ਕੱਪੜਿਆਂ ਬਾਰੇ ਨੁਕਸ ਕੱਢਦੇ, ਪਰ ਗੁਰਭੇਜ ਤੇ ਬਲਜੀਤ ਦੋ ਤੋਂ ਤਿੰਨ ਬਣ ਕੇ ਕਦੇ ਨਾ ਬੈਠਦੇ, ਜਿਵੇਂ ਦੋਹਾਂ ਨੇ ਕੋਈ ਵੱਖਰੀ ਹੀ ਦੁਨੀਆ ਵਸਾਉਣੀ ਹੋਵੇ। ਇੱਕ ਦਿਨ ਸਾਰੀ ਜਮਾਤ ਕਿਤੇ ਘੁੰਮਣ ਜਾਣ ਦਾ ਪ੍ਰੋਗਰਾਮ ਬਣਾ ਰਹੀ ਸੀ। ਸਾਰੇ ਇਕੱਠੇ ਬੈਠ ਕੇ ਚਾਹ ਪੀ ਰਹੇ ਸਨ। ਦੀਪ ਆਖ ਰਹੀ ਸੀ, ਬਈ ਕਿਸੇ ਨਵੀਂ ਥਾਂ ਤੇ ਚੱਲੋ, ਪੁਰਾਣੀਆਂ ਦੇਖ-ਦੇਖ ਤਾਂ ਅੱਕ ਗਏ। ਚੰਚਲ ਜਿਹਾ ਹਰਜਿੰਦਰ ਜਵਾਬ ਦੇ ਰਿਹਾ ਸੀ, ਫਿਰ ਨਵੀਂ ਥਾਂ ਤੇ ਤੇਰਾ ਪਿੰਡ ਹੀ ਹੈ, ਉੱਥੇ ਨਾ ਚੱਲੀਏ। ਗੁਰਭੇਜ ਤੇ ਬਲਜੀਤ ਇਹਨਾਂ ਸਾਰੀਆਂ ਗੱਲਾਂ ਤੋਂ ਅਣਲੱਗ ਜਿਵੇਂ ਬੰਨੇ ਬਣਾਏ ਬੈਠੇ ਇਹ ਸਭ ਸੁਣਦੇ ਰਹੇ। ਮੈਂ ਚਾਹੁੰਦੀ ਸੀ ਇਹ ਦੋਵੇਂ ਵੀ ਆਪਣੇ ਆਪ ਚੋਂ ਬਾਹਰ ਆਉਣ ਤਾਂ ਉਹਨਾਂ ਦੀਆਂ ਸੋਚਾਂ ਦੇ ਦਾਇਰੇ ਵੀ ਮੋਕਲੇ ਹੋਣ। ਮੈਂ ਪੁੱਛਿਆ, ਬਲਜੀਤ ਤੁਸੀਂ ਦੱਸੋ ਬਈ ਕਿੱਧਰ ਨੂੰ ਚੱਲੀਏ ਟੂਰ ਲੈ ਕੇ? ਬਲਜੀਤ ਨੂੰ ਜਿਵੇਂ ਮੈਂ ਬਹੁਤ ਔਖਾ ਸਵਾਲ ਪੁੱਛ ਬੈਠੀ ਹੋਵਾਂ ਤੇ ਉਸ ਦਾ ਉੱਤਰ ਨਾ ਆਉਂਦਾ ਹੋਵੇ, ਉਹ ਬੇਵਸੀ ਜਿਹੀ ਵਿੱਚ ਬੋਲਿਆ, ਸਾਡੇ ਵਾਸਤੇ ਤਾਂ ਸਭ ਕੁਝ ਹੀ ਨਵਾਂ ਲੱਗਦਾ, ਜੀ ਚਾਹੇ ਬਹਾਦਰਗੜ੍ਹ ਜਾ ਕੇ ਮੋੜ ਲਿਆਓ। ਸਾਰੇ ਵਿਦਿਆਰਥੀ ਆਪੋ ਵਿੱਚ ਘੁਸਰ-ਮੁਸਰ ਜਿਹੀ ਕਰ ਰਹੇ ਸੀ। ਗੁਰਭੇਜ ਨੀਝ ਲਾ ਕੇ ਘਾਹ ਦੀਆਂ ਤਿੜਾਂ ਪੁੱਟ ਰਿਹਾ ਸੀ। ਮੈਂ ਗੁਰਭੇਜ ਨੂੰ ਡੂੰਘੀਆਂ ਸੋਚਾਂ ਵਿੱਚ ਮੋੜਨਾ ਚਾਹਿਆ। ਮੈਂ ਕਿਹਾ, ਗੁਰਭੇਜ ਸਿੰਘ ਤੂੰ ਕਿੱਥੇ ਗੁਆਚਿਆ ਰਹਿਨਾ? ਤੇਰਾ ਇਹੋ ਜਿਹਾ ਕੀ ਨਿਸ਼ਾਨਾ ਏ ਜਿਸ ਦੀ ਪ੍ਰਾਪਤੀ ਵਿੱਚ ਦਿਨ ਰਾਤ ਸੋਚਦਾ ਹੀ ਰਹਿਨਾ?
ਮੇਰੇ ਇਸ ਸਵਾਲ ਤੇ ਉਹ ਹਸਾਉਣਾ ਜਿਹਾ ਮੂੰਹ ਬਣਾਉਂਦਾ ਆਖ ਰਿਹਾ ਸੀ, ਨਿਸ਼ਾਨੇ ਨਿਸ਼ੂਨੇ ਤਾਂ ਬਸ ਕਿਤਾਬਾਂ 'ਚ ਹੀ ਲਿਖੇ ਹੁੰਦੇ ਨੇ ਜੀ। ਸਾਡੀਆਂ ਸੋਚਾਂ 'ਚ ਤਾਂ ਬਸ ਦੋ ਵੇਲੇ ਦੀ ਰੋਟੀ ਦਾ ਸਵਾਲ ਹੀ ਪਲਦਾ ਰਹਿੰਦਾ। ਜੇਬ 'ਚ ਡਿਗਰੀਆਂ ਪਾ ਕੇ ਤਾਂ ਹਲ ਵਾਹੁੰਦਿਆਂ ਨੂੰ ਵੀ ਲੋਕਾਂ ਤੋਂ ਸੰਗ ਆਉਂਦੀ ਹੈ। ਮੇਰੇ ਚਿੱਤ ਵਿੱਚ ਆਉਂਦਾ, ਕਿੰਨਾ ਨਿਰਅਰਥ ਕੰਮ ਲੱਗੇ ਹੋਏ ਆਂ। ਫੈਕਟਰੀ ਦੇ ਪੁਰਜ਼ਿਆਂ ਵਾਂਗ ਹਰ ਸਾਲ ਕਿੰਨੀਆਂ ਹੀ ਡਿਗਰੀਆਂ ਨਾਲ ਇਹਨਾਂ ਨੂੰ ਸੜਕਾਂ ਤੇ ਤੋਰ ਦਿੰਦੇ ਆਂ। ਕਦੇ-ਕਦੇ ਮੇਰਾ ਜੀਅ ਕਰਦਾ ਕਿ ਮੇਰੇ ਵੱਸ ਵਿੱਚ ਹੋਵੇ ਤਾਂ ਇਹਨਾਂ ਸਭ ਨੂੰ ਡਿਗਰੀ ਦੇ ਨਾਲ ਨੌਕਰੀ ਦੀ ਚਿੱਠੀ ਵੀ ਦੇ ਕੇ ਹੀ ਭੇਜਾਂ, ਪਰ ਇਹ ਸਭ ਇੱਕ ਸੁਪਨ ਦੇਸ਼ ਦੀਆਂ ਗੱਲਾਂ ਹਨ। ਮੈਂ ਤਾਂ ਬਸ ਇਸ ਤੁਰੀ ਜਾਂਦੀ ਜਵਾਨੀ ਤੇ ਤਰਸ ਕਰਨ ਜੋਗੀ ਹਾਂ, ਇਸ ਤੋਂ ਵੱਧ ਕੁਝ ਨਹੀਂ। ਮੈਂ ਗੱਲਾਂ ਦਾ ਰੁੱਖ ਮੋੜਨ ਲਈ ਗੁਰਭੇਜ ਤੋਂ ਪੁੱਛਿਆ, ਭਲਾ ਬਈ ਡਿਗਰੀਆਂ ਨੇ ਕੰਮ ਤੇ ਸੰਗ ਇਕੱਠੇ ਕਿਵੇਂ ਕਰਤੇ? ਗੁਰਭੇਜ ਫਿਰ ਬੋਲਿਆ, ਅਸੀਂ ਤਾਂ ਨਹੀਂ ਇਕੱਠੇ ਕੀਤੇ, ਚਾਹੇ ਗੋਹਾ ਸੁਟਾ ਲਓ, ਪਰ ਕੀ ਕਰੀਏ, ਲੋਕਾਂ ਦੇ ਮਿਹਣੇ ਕਰਵਾ ਦਿੰਦੇ ਨੇ। ਜਦੋਂ ਉਹ ਹਲ ਵਾਹੁੰਦਿਆਂ ਨੂੰ ਆਖਦੇ ਨੇ, ਹੁਣ ਤਾਂ ਖੇਤਾਂ 'ਚ ਦਾਣਿਆਂ ਦੀ ਥਾਂ ਅੱਖਰ ਬੀਜਿਆ ਕਰ, ਡਿਗਰੀਆਂ ਦੀ ਫਸਲ ਵੱਢ ਲਈਂ। ਮੈਨੂੰ ਲੱਗਿਆ ਗੁਰਭੇਜ ਪੜ੍ਹਾਈ ਵਿੱਚ ਹੁਸ਼ਿਆਰ ਹੋਣ ਦੇ ਬਾਵਜੂਦ ਵੀ ਭਵਿੱਖ ਲਈ ਨਿਰਾਸ਼ ਹੋਇਆ ਬੈਠਾ ਹੈ। ਕੁਝ ਚਿਰ ਪਿੱਛੋਂ ਸਾਰੀ ਜਮਾਤ ਨੇ ਟੂਰ ਦਾ ਪ੍ਰੋਗਰਾਮ ਬਣਾ ਲਿਆ। ਅਗਲੇ ਦਿਨ ਟੂਰ ਵਾਲੀ ਬੱਸ ਵਿੱਚ ਦੋਵੇਂ ਬੇਲੀ ਗੈਰ ਹਾਜ਼ਰ ਸਨ। ਮੈਨੂੰ ਲੱਗਿਆ ਪੈਸਿਆਂ ਦੀ ਗਿਣਤੀ ਮਿਣਤੀ ਨੇ ਉਹਨਾਂ ਤੋਂ ਇਹ ਸਭ ਖੋਹ ਲਿਆ ਹੈ। ਮੁੰਡੇ ਕੁੜੀਆਂ ਇਕੱਠੇ ਬੈਠ ਕੇ ਕੰਟੀਨ 'ਚ ਚਾਹ ਪੀਂਦੇ, ਜਨਮਦਿਨ ਪਾਰਟੀਆਂ ਮਨਾਉਂਦੇ, ਇੱਕ ਦੂਜੇ ਨੂੰ ਮਹਿੰਗੇ ਤੋਹਫ਼ੇ ਦਿੰਦੇ ਜਾਂ ਕਿਤੇ ਵੀ ਬਿਨਾਂ ਲੋੜ ਤੋਂ ਪੈਸੇ ਖਰਚਦੇ। ਗੁਰਭੇਜ ਅਤੇ ਬਲਜੀਤ ਇਹ ਸਭ ਤੋਂ ਅਣਭਿੱਜ ਰਹਿੰਦੇ। ਜੇ ਕਦੇ ਕੋਈ ਕੁੜੀ ਮਖੌਲ ਕਰਦੀ ਗੁਰਭੇਜ ਨੂੰ ਆਖਦੀ, ਆਓ ਚਾਹ ਪੀ ਆਈਏ, ਤੁਸੀਂ ਨਾ ਪਿਆਇਓ ਕਦੇ। ਗੁਰਭੇਜ ਬੜੇ ਅੰਦਾਜ਼ ਨਾਲ ਜਵਾਬ ਦਿੰਦਾ, ਨਾ ਭਾਈ, ਨਾ ਲਈਏ ਨਾ ਦਈਏ, ਸੁਖਾਲੇ ਕਿਉਂ ਨਾ ਰਹੀਏ। ਬਸ ਇਸੇ ਤਰ੍ਹਾਂ ਕਰਦੇ ਕਰਾਉਂਦੇ ਉਹਨਾਂ ਦੋਹਾਂ ਨੇ ਜਮਾਤ ਵਿੱਚ ਸਭ ਤੋਂ ਵੱਧ ਨੰਬਰ ਲੈ ਕੇ ਪਹਿਲਾ ਸਾਲ ਲੰਘਾ ਲਿਆ। ਬਲਜੀਤ ਫਸਟ ਤੇ ਗੁਰਭੇਜ ਦੂਜੇ ਥਾਂ ਤੇ ਸੀ। ਦੋਵੇਂ ਆਪਣੀ ਪ੍ਰਾਪਤੀ ਤੇ ਖੁਸ਼ ਹੋਏ ਹੁਣ ਛਾਤੀ ਕੱਢ ਕੇ ਤੁਰਦੇ ਸਨ। ਨਤੀਜੇ ਪਿੱਛੋਂ ਛੁੱਟੀਆਂ ਹੋ ਗਈਆਂ। ਛੁੱਟੀਆਂ ਪਿੱਛੋਂ ਜਮਾਤਾਂ ਫੇਰ ਤੋਂ ਸ਼ੁਰੂ ਹੋਈਆਂ। ਹਰ ਸਾਲ ਵਾਂਗ ਪਿਛਲੇ ਵਿਦਿਆਰਥੀ ਅਗਲੀ ਜਮਾਤ ਵਿੱਚ ਆ ਬੈਠੇ। ਗੁਰਭੇਜ ਤੇ ਬਲਜੀਤ ਵੀ ਆਪਣੀ ਆਦਤ ਅਨੁਸਾਰ ਪਿਛਲੀਆਂ ਸੀਟਾਂ ਤੇ ਆ ਬੈਠੇ ਸਨ। ਕੁਝ ਚਿਰ ਪਿੱਛੋਂ ਇੱਕ ਦਿਨ ਢਲਦੀ ਦੁਪਹਿਰ ਨਾਲ ਅਸੀਂ ਤਾਜ਼ੀ ਹਵਾ ਖਾਣ ਆਪਣੇ ਕੁਝ ਮਹਿਮਾਨਾਂ ਨੂੰ ਨਾਲ ਲੈ ਕੇ ਘਰੋਂ ਬਾਹਰ ਨਿਕਲੇ ਤਾਂ ਬਾਹਰਲੀ ਸੜਕ ਵੱਲ ਕੁਝ ਮੁੰਡੇ ਖੇਸਾਂ ਦੀਆਂ ਬੁੱਕਲਾਂ ਜਿਹੀਆਂ ਮਾਰੀ।
ਹੋਸਟਲ ਵਿੱਚੋਂ ਭੱਜੇ ਜਾਂਦੇ ਦੇਖੇ। ਅਸੀਂ ਕਿਆਸ ਲਾਇਆ ਕਿ ਹੋ ਸਕਦਾ ਏ ਮੁੰਡੇ ਆਪਸ ਵਿੱਚ ਝਗੜ ਪਏ ਹੋਣ, ਤਾਂ ਹੀ ਕਈ ਮੁੰਡੇ ਇੱਧਰ-ਉੱਧਰ ਭੱਜੇ ਫਿਰਦੇ ਹਨ। ਕੁਝ ਚਿਰ ਪਿੱਛੋਂ ਗੁਆਂਢੀ ਵਾਰਡਨ ਨੇ ਦੱਸਿਆ ਕਿ ਪੁਲਿਸ ਨੇ ਸਾਰਾ ਹੋਸਟਲ ਘੇਰ ਰੱਖਿਆ ਹੈ, ਇਕੱਲੇ-ਇਕੱਲੇ ਕਮਰੇ ਦੀ ਤਲਾਸ਼ੀ ਲਈ ਜਾ ਰਹੀ ਹੈ। ਮੈਂ ਚੱਲ ਹੋਊ ਸੋਚ ਕੇ ਚੁੱਪ ਕਰ ਗਈ, ਪਰ ਅਗਲੇ ਦਿਨ ਪਤਾ ਲੱਗਿਆ ਕਿ ਵਿਚਾਰਾ ਗੁਰਭੇਜ ਫੜਿਆ ਗਿਆ ਹੈ। ਮੈਨੂੰ ਰਹਿ ਰਹਿ ਕੇ ਖਿਆਲ ਆਉਂਦਾ ਰਿਹਾ ਕਿ ਇਹ ਜ਼ਰੂਰ ਕੋਈ ਪੁਲਿਸ ਦੀ ਚਾਲ ਹੋਵੇਗੀ ਜਾਂ ਕਿਸੇ ਚਲਾਕ ਮੁੰਡੇ ਨੇ ਧੋਖੇ ਨਾਲ ਉਹਨਾਂ ਨੂੰ ਫੜਾ ਦਿੱਤਾ ਹੋਵੇਗਾ। ਬਲਜੀਤ ਦਾ ਵੀ ਕੋਈ ਅਤਾ ਪਤਾ ਨਹੀਂ ਲੱਗ ਰਿਹਾ ਸੀ। ਮੈਂ ਸੋਚਿਆ ਬਲਜੀਤ ਜ਼ਰੂਰ ਜਾਂ ਤਾਂ ਪੁਲਿਸ ਨੇ ਨਾਲ ਹੀ ਫੜ ਲਿਆ ਹੋਵੇਗਾ ਜਾਂ ਪਿੰਡ ਬੂ ਪਹਾਰੀਆ ਮਚਾਉਣ ਗਿਆ ਹੋਵੇਗਾ। ਮੈਂ ਬਿਨਾਂ ਕਾਰਨ ਹੀ ਵਾਰਡਨ ਕੋਲ ਗੁਰਭੇਜ ਤੇ ਬਲਜੀਤ ਦੀਆਂ ਸਫਾਈਆਂ ਪੇਸ਼ ਕਰਦੀ ਰਹੀ। ਵਾਰਡਨ ਕੋਲ ਵਾਰ-ਵਾਰ ਮਿੰਨਤਾਂ ਕਰਦੀ ਰਹੀ। ਗੁਰਭੇਜ ਤੇ ਬਲਜੀਤ ਨੂੰ ਪੁਲਿਸ ਦੇ ਪੰਜੇ ਤੋਂ ਛੁਡਾਉਣ ਬਾਰੇ ਸੋਚਦੀ ਰਹੀ। ਕੁੱਟ ਖਾਂਦੇ ਗੁਰਭੇਜ ਤੇ ਬਲਜੀਤ ਦੋਹਾਂ ਦੀਆਂ ਚੀਕਾਂ ਮੇਰੇ ਜ਼ਿਹਨ ਵਿੱਚ ਦੀ ਗੁਜ਼ਰਦੀਆਂ ਰਹੀਆਂ। ਕਦੇ ਮੈਂ ਸੋਚਦੀ ਦੋਹਾਂ ਵਿੱਚੋਂ ਇੱਕ ਵੀ ਬਚ ਜਾਂਦਾ, ਉਹ ਆਪਣੇ ਪਿੰਡ ਜਾ ਕੇ ਦੁਹਾਈਆਂ ਪਾਉਂਦਾ, ਕੁਝ ਤਾਂ ਹੱਥ ਪੈਰ ਮਾਰਦਾ। ਮੈਂ ਹੋਰਨਾਂ ਮੁੰਡਿਆਂ ਤੋਂ ਪੁੱਛਦੀ ਕਿ ਪੁਲਿਸ ਵਾਲੇ ਕੀ ਕੁਝ ਕਰਦੇ ਹਨ। ਸਾਰਿਆਂ ਦਾ ਬਸ ਇੱਕ ਹੀ ਜਵਾਬ ਹੁੰਦਾ, ਜੀ ਉਹ ਸਭ ਤੁਹਾਡੇ ਤੋਂ ਸੁਣਿਆ ਨਹੀਂ ਜਾਣਾ। ਮੈਨੂੰ ਆਪਣੀ ਘੱਟ ਸਹਿਣ ਸ਼ਕਤੀ ਤੇ ਕੁੱਟ ਖਾ ਰਹੇ ਮੁੰਡਿਆਂ ਦੀ ਸਹਿਣ ਸ਼ਕਤੀ ਦੀ ਵਿੱਥ ਅਜੀਬ ਜਿਹੀ ਲੱਗਦੀ। ਜਿਹੜਾ ਕੁਝ ਉਹ ਆਪਣੇ ਪਿੰਡ ਤੇ ਜਿਹੜਾ ਕੁਝ ਉਹ ਆਪਣੇ ਪਿੰਡੇ ਤੇ ਸਹਾਰਦੇ ਹਨ, ਉਹਨਾਂ ਦੀ ਆਵਾਜ਼ ਵੀ ਸਾਡੇ ਕੰਨ ਸੁਣ ਨਹੀਂ ਸਕਦੇ। ਮੁੰਡੇ ਸਹਿਜ ਸੁਭਾਅ ਹੀ ਕਹਿ ਜਾਂਦੇ ਕਿ ਕੋਈ ਪੁਲਿਸ ਵਾਲਾ ਜ਼ਬਾਨ ਖਿੱਚ ਲੈਂਦਾ ਹੈ, ਕੋਈ ਗਰਮ ਸਲਾਈਆਂ ਅੱਖਾਂ ਵਿੱਚ ਪਾਉਂਦਾ ਹੈ, ਪੁੱਠਾ ਟੰਗਿਆ ਜਾਂਦਾ ਹੈ ਜਾਂ ਜ਼ਖਮ ਚੀਰ ਕੇ ਵਿੱਚ ਨਮਕ ਪਾਇਆ ਜਾਂਦਾ ਹੈ। ਮੈਨੂੰ ਇਹ ਸਭ ਕੁਝ ਨਰਕ ਸੰਬੰਧੀ ਸੁਣੀ ਦੁਨੀਆ ਵਰਗਾ ਲੱਗਦਾ। ਮੁੰਡੇ ਆਖਦੇ, ਜਿਹੜਾ ਇੱਕ ਵਾਰੀ ਇਸ ਵੇਲਣੇ ਵਿੱਚ ਦੀ ਲੰਘ ਜੇ, ਉਹਦਾ ਤਾਂ ਡਰ ਡੁਰ ਲਹਿ ਜਾਂਦਾ। ਇਹਨਾਂ ਸਭ ਤਸੀਹਿਆਂ ਵਿੱਚੋਂ ਜਦੋਂ ਉਹਨਾਂ ਦੋਹਾਂ ਨੂੰ ਲੰਘਦਿਆਂ ਵੇਖਦੀ ਤਾਂ ਅਜੀਬ ਜਿਹਾ ਫਿਕਰ ਅੰਦਰੋਂ ਅੰਦਰੀ ਵੱਢ-ਵੱਢ ਖਾਂਦਾ ਰਿਹਾ। ਕੁਝ ਸਮਾਂ ਪੈਣ ਨਾਲ ਇਹ ਸਭ ਧੁੰਦਲਾ ਹੋਣ ਲੱਗਿਆ। ਬਸ ਜਮਾਤ ਲੈਣ ਵਾਲੇ ਹੀ ਮੈਨੂੰ ਗੁਰਭੇਜ ਤੇ ਬਲਜੀਤ ਦੇ ਬੈਠਣ ਵਾਲੀ ਥਾਂ ਖਾਲੀ ਦਿਸਦੀ, ਇਸ ਤੋਂ ਵੱਧ ਕੁਝ ਨਹੀਂ। ਹੌਲੀ-ਹੌਲੀ ਇਹ ਸਭ ਮੱਧਮ ਪੈ ਗਿਆ ਤੇ ਦਿਨ ਸਰਕਦੇ ਰਹੇ। ਕੁਝ ਚਿਰ ਪਿੱਛੋਂ ਇੱਕ ਦਿਨ ਸਖਤ ਸਰਦੀ ਪੈ ਰਹੀ ਸੀ।
ਅਸੀਂ ਚਾਅ ਨਾਲ ਕੁਝ ਗਰਮ ਖਾਣ ਲਈ ਕੰਟੀਨ ਵੱਲ ਗਏ ਤਾਂ ਅਚਾਨਕ ਕੰਟੀਨ ਦੇ ਮੋੜ 'ਤੇ ਗੁਰਭੇਜ ਖੜ੍ਹਾ ਦੇਖਿਆ। ਮੈਂ ਕਾਹਲੀ ਨਾਲ ਉਸ ਦੇ ਬਰਾਬਰ ਜਾ ਕੇ ਪੁੱਛਿਆ, ਕਿਉਂ ਬਈ ਗੁਰਭੇਜ, ਕੀ ਹਾਲ ਹੈ? ਸੁਣਿਆ ਸਹੁਰੀਂ ਜਾ ਆਇਆਂ? ਇਸ ਸਵਾਲ ਨਾਲ ਮੈਂ ਉਸ ਨਾਲ ਹੋਈ ਬੀਤੀ ਸਭ ਜਾਣਨਾ ਚਾਹੁੰਦੀ ਸੀ। ਗੁਰਭੇਜ ਧਰਤੀ ਵੱਲ ਵੇਖ ਕੇ ਹੀ ਗੱਲ ਕਰ ਰਿਹਾ ਸੀ, ਜਿਵੇਂ ਬਹੁਤ ਵੱਡਾ ਗੁਨਾਹ ਕਰ ਬੈਠਿਆ ਹੋਵੇ। ਉਹ ਮਾਫ਼ੀ ਮੰਗਣ ਵਾਂਗ ਬੋਲ ਰਿਹਾ ਸੀ, ਸਾਡੇ ਪਿੰਡ ਦਾ ਇੱਕ ਭਗੌੜਾ ਮੁੰਡਾ ਇੱਕ ਵਾਰੀ ਰਾਤ ਨੂੰ ਸਾਡੇ ਕੋਲ ਠਹਿਰ ਗਿਆ ਸੀ। ਮੈਂ ਉਸ ਦੀ ਰੋਟੀ ਪਾਣੀ ਦਾ ਪ੍ਰਬੰਧ ਕੀਤਾ ਸੀ। ਮੈਨੂੰ ਗੁਰਭੇਜ ਵੱਡੀ ਸਾਰੀ ਗੱਪ ਮਾਰਦਾ ਲੱਗਿਆ। ਮੈਂ ਉਸ ਦਾ ਰੁਖ ਬਦਲਣ ਲਈ ਕਿਹਾ, ਤੂੰ ਜਮਾਤ 'ਚ ਕਦੋਂ ਆਵੇਂਗਾ? ਉਸ ਨੂੰ ਇਹ ਸਵਾਲ ਬੰਬ ਫਟਣ ਵਾਂਗ ਲੱਗਿਆ। ਉਹ ਖੰਭ ਟੁੱਟੇ ਪਰਿੰਦੇ ਵਾਂਗ ਤੜਫਦੇ ਬੋਲਿਆ, ਮੈਂ ਤਾਂ ਪੜ੍ਹਾਈ ਛੱਡਤੀ ਜੀ, ਸਾਡਾ ਕੋਈ ਕਿਹਾ ਸੁਣਿਆ, ਮਾਫ਼ ਕਰਿਓ। ਇੰਨੇ ਸੋਹਣੇ ਨੰਬਰ ਲੈ ਕੇ ਜਮਾਤ ਵਿੱਚ ਸਭ ਤੋਂ ਹੁਸ਼ਿਆਰ ਮੁੰਡਾ ਆਪਣੇ ਭਵਿੱਖ ਲਈ ਆਪ ਜਿੰਦਰਾ ਬਣ ਰਿਹਾ ਸੀ। ਮੈਨੂੰ ਬਹੁਤ ਹੈਰਾਨੀ ਹੋਈ। ਮੈਂ ਹੈਰਾਨ ਹੋ ਕੇ ਪੁੱਛਿਆ, ਕਿਉਂ, ਪੜ੍ਹਾਈ ਕਿਉਂ ਛੱਡਤੀ? ਮੇਰੇ ਸਵਾਲ ਪਿੱਛੋਂ ਉਹ ਜਿਵੇਂ ਸੋਚਾਂ ਦੇ ਡੂੰਘੇ ਪਾਣੀਆਂ 'ਚ ਲਹਿ ਗਿਆ। ਉਹ ਬਹੁਤ ਬੇਵਸ ਨਜ਼ਰ ਆ ਰਿਹਾ ਸੀ। ਕੰਟੀਨ ਦੇ ਕੋਲ ਖੜ੍ਹੀ ਲਾਇਬ੍ਰੇਰੀ ਦੀ ਉੱਚੀ ਇਮਾਰਤ ਵੱਲ ਉਸ ਨੇ ਮੂੰਹ ਚੁੱਕ ਕੇ ਇਉਂ ਵੇਖਿਆ, ਜਿਵੇਂ ਕੋਈ ਸੁਪਨਿਆਂ ਦਾ ਦੇਸ਼ ਵੇਖਦਾ ਹੋਵੇ। ਉਹ ਭਰੇ ਗਲੇ ਨਾਲ ਕਹਿਣ ਲੱਗਿਆ, ਘਰਦੇ ਕਹਿੰਦੇ ਸੀ ਕਿੱਲਾ ਜ਼ਮੀਨ ਗਹਿਣੇ ਧਰ ਕੇ ਤੈਨੂੰ ਛਡਾਇਆ, ਜੇ ਇਹ ਹਾਲ ਹੀ ਰਿਹਾ ਤਾਂ ਸਾਨੂੰ ਠੂਠਾ ਫੜਨ ਜੋਗਾ ਕਰ ਦੇਂਗਾ, ਸਾਨੂੰ ਤਾਂ ਅਨਪੜ੍ਹ ਹੀ ਚੰਗਾ। ਮੈਨੂੰ ਸਮਝ ਨਹੀਂ ਆ ਰਹੀ ਸੀ, ਮੈਂ ਘਰਦਿਆਂ ਨੂੰ ਗਲਤ ਆਖਾਂ, ਪੜ੍ਹਾਈ ਨੂੰ ਠੀਕ ਆਖਾਂ ਜਾਂ ਗੁਰਭੇਜ ਨੂੰ ਮਝਧਾਰ ਵਿੱਚ ਫਸਿਆ ਹੀ ਰਹਿਣ ਦਿਆਂ। ਮੈਂ ਬਸ ਰਸਮੀ ਜਿਹਾ ਦਿਲਾਸਾ ਦਿੱਤਾ, ਅੱਛਾ, ਇਹ ਤਾਂ ਬਹੁਤ ਮਾੜਾ ਹੋਇਆ, ਪਰ ਇੱਕ ਗੱਲ ਤਾਂ ਦੱਸ, ਤੁਹਾਨੂੰ ਪਤਾ ਨਹੀਂ ਲੱਗਿਆ ਬਈ ਤੁਹਾਡੀ ਸ਼ਿਕਾਇਤ ਕਰਨ ਵਾਲਾ ਕੌਣ ਸੀ? ਤੁਹਾਡੀ ਤਾਂ ਕਿਸੇ ਨਾਲ ਲਾਗ ਡਾਟ ਵੀ ਨਹੀਂ ਲੱਗਦੀ। ਮੇਰੇ ਇਹਨਾਂ ਸ਼ਬਦਾਂ ਨੇ ਗੁਰਭੇਜ 'ਤੇ ਤੇਜ਼ਾਬ ਗਿਰਨ ਵਰਗਾ ਅਸਰ ਕੀਤਾ। ਉਸ ਦਾ ਅੰਦਰ ਜਿਵੇਂ ਵਲੂੰਧਰਿਆ ਗਿਆ। ਉਹ ਭੁੱਬਾਂ ਮਾਰਨ ਤੋਂ ਆਪਣੇ ਆਪ ਨੂੰ ਰੋਕ ਰਿਹਾ ਸੀ। ਹੰਝੂ ਉਸ ਦੀਆਂ ਅੱਖਾਂ ਵਿੱਚੋਂ ਵਗ ਕੇ ਖੁੱਲ੍ਹੀ ਦਾੜ੍ਹੀ ਵਿੱਚ ਰਲ ਰਹੇ ਸਨ। ਉਹ ਆਪਣਾ ਮੂੰਹ ਡੱਬੀਆਂ ਵਾਲੇ ਖੇਸ ਦੀ ਬੁੱਕਲ ਨਾਲ ਪੂੰਝਦਾ ਕੋਲ ਖੜ੍ਹੇ ਦਰੱਖਤ ਦੇ ਤਣੇ ਓਹਲੇ ਛੁਪਾ ਰਿਹਾ ਸੀ। ਜੇ ਦਰੱਖਤ ਉਸ ਦਾ ਕੋਈ ਆਪਣਾ ਘਰ ਦਾ ਬਣ ਜਾਂਦਾ ਤਾਂ ਗੁਰਭੇਜ ਉਸ ਦੇ ਗਲ ਲੱਗ ਕੇ ਉੱਚੀ-ਉੱਚੀ ਚੀਕਾਂ ਮਾਰ ਕੇ ਭਰੇ ਭਰਾਏ ਬੱਦਲ ਵਾਂਗ ਵਰ੍ਹ ਜਾਂਦਾ।
ਉਹ ਫੇਰ ਆਪਣੇ ਆਪ ਨੂੰ ਸੰਭਾਲਦਾ ਬੋਲਿਆ, ਮੈਨੂੰ ਪੁਲਿਸ ਦੀ ਕੁੱਟ ਨੇ ਨਹੀਂ ਮਾਰਿਆ। ਤੁਸੀਂ ਚਾਹੇ ਉੱਪਰੋਂ ਦੀ ਗੱਡਾ ਟਪਾ ਦਿਓ, ਮੈਂ ਜੇ ਸੀ ਕਰ ਗਿਆ ਤਾਂ ਗੋਲੀ ਮਾਰ ਦਿਓ। ਮੈਂ ਹੈਰਾਨ ਹੋਈ ਕਿ ਪੁਲਿਸ ਤੋਂ ਬਿਨਾਂ ਹੋਰ ਕਿਹੜਾ ਇਹਦਾ ਦੁੱਖ ਹੈ ਜਿਸ ਨਾਲ ਇਹਦਾ ਅੰਦਰ ਪਿੰਜਿਆ ਗਿਆ ਹੈ। ਗੁਰਭੇਜ ਹਾਲੇ ਵੀ ਰੋ ਕੇ ਆਖ ਰਿਹਾ ਸੀ, ਮੈਨੂੰ ਦੱਸਦੇ ਨੂੰ ਵੀ ਸ਼ਰਮ ਆਉਂਦੀ ਹੈ ਮੈਡਮ ਤੁਹਾਡੇ ਕੋਲ ਵੀ ਮੇਰੀ ਸ਼ਿਕਾਇਤ ਕਰਨ ਵਾਲੇ ਤੇ ਥਾਣੇ ਜਾ ਕੇ ਮੇਰੀ ਸ਼ਨਾਖਤ ਕਰਨ ਵਾਲਾ ਬਲਜੀਤ ਹੀ ਸੀ, ਜਿਹਨੇ ਮੇਰੀ ਛਾਤੀ 'ਚੋਂ ਮੋਰੀ ਆਰ-ਪਾਰ ਕੱਢਤੀ ਜੀ। ਮੈਂ ਕਿੱਧਰ ਜਾਵਾਂ, ਮੈਨੂੰ ਦੁਨੀਆ ਨਹੀਂ ਚੰਗੀ ਲੱਗਦੀ। ਉਹ ਇਹ ਸਭ ਆਖਦਾ ਫੁੱਟ-ਫੁੱਟ ਕੇ ਰੋ ਰਿਹਾ ਸੀ। ਮੈਨੂੰ ਲੱਗਿਆ ਸੱਚ ਹੀ ਆਖਦੇ ਨੇ ਕਿ ਅਸੀਂ ਦੁਸ਼ਮਣਾਂ ਦੇ ਵੱਟੇ ਤਾਂ ਜਰ ਲੈਂਦੇ ਹਾਂ, ਪਰ ਮਿੱਤਰਾਂ ਦਾ ਮਾਰਿਆ ਫੁੱਲ ਵੀ ਰੂਹ ਨੂੰ ਪਿੰਜ ਕੇ ਰੱਖ ਦਿੰਦਾ ਏ। ਪਰ ਮੈਂ ਉਸ ਨੂੰ ਬਣਦੇ ਰਿਸ਼ਤੇ ਅਨੁਸਾਰ ਧਰਵਾਸ ਦੇਣਾ ਚਾਹਿਆ, ਚੱਲ ਛੱਡ, ਇਹ ਤਾਂ ਆਦਮੀ ਦਾ ਇਮਤਿਹਾਨ ਹੁੰਦਾ, ਇਹਦਾ ਮਤਲਬ ਇਹ ਤਾਂ ਨਹੀਂ ਵੀ ਦੁਨੀਆ 'ਚ ਕੋਈ ਚੰਗਾ ਹੀ ਨਹੀਂ ਹੁੰਦਾ। ਗੁਰਭੇਜ ਨੂੰ ਜਿਵੇਂ ਖੂਹ ਵਿੱਚ ਡਿੱਗੇ ਨੂੰ ਮੈਂ ਰੱਸਾ ਸੁੱਟ ਦਿੱਤਾ ਹੋਵੇ, ਉਹ ਬੋਲਿਆ, ਮੈਡਮ ਲੋਕ ਚੰਗੇ ਵੀ ਹੁੰਦੇ ਹੋਣਗੇ, ਪਰ ਇੰਨੇ ਚੰਗੇ ਨਹੀਂ ਹੁੰਦੇ ਜਿੰਨੇ ਅਸੀਂ ਸਮਝ ਲੈਂਦੇ ਹਾਂ। ਮੈਂ ਸੋਚ ਰਹੀ ਸੀ ਇਹ ਸਾਡੀ ਸਮਝ ਦਾ ਕਸੂਰ ਹੈ ਜਾਂ ਬੰਦਿਆਂ ਦਾ, ਜੋ ਤੁਹਾਡੀ ਸਮਝ ਦੇ ਮੇਚੇ ਨਹੀਂ ਆਉਂਦੇ। ਧੰਨਵਾਦ ਜੀ। ਇਹ ਕਹਾਣੀ ਆਪ ਜੀ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਸੇ ਤਰ੍ਹਾਂ ਦੀਆਂ ਹੋਰ ਕਹਾਣੀਆਂ ਤੇ ਨਾਵਲ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ ਜੀ।